ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਦਿਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਅੱਜ ਮੱਸਿਆ ਦਾ ਦਿਹਾੜਾ ਹੈ। ਆਪ ਸਭ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ, ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਸਦਾ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ। ਆਦੀਆਂ ਵਿਆਧੀਆਂ ਉਪਾਧੀਆਂ ਦੁੱਖਾਂ ਕਲੇਸ਼ਾਂ ਦਲਿੱਦਰਾਂ ਦਾ ਨਾਸ਼ ਹੋਵੇ। ਸਤ ਸੰਗਤ ਜੀ, ਮੱਸਿਆ ਕੀ ਹੈ? ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ ਅੰਦਰ ਮੱਸਿਆ ਦੇ ਪ੍ਰਥਾਏ ਕੀ ਸਮਝਾਉਂਦੇ ਹਨ, ਕਿਸ ਤਰ੍ਹਾਂ ਮੱਸਿਆ ਮਨਾਉਣੀ ਚਾਹੀਦੀ ਹੈ ਅਤੇ ਗੁਰੂ ਘਰਾਂ ਦੇ ਵਿੱਚ ਮੱਸਿਆ ਵਾਲੇ ਦਿਨ ਸੰਗਤ ਦੀ ਇਕੱਤਰਤਾ ਕਿਉਂ ਹੁੰਦੀ ਹੈ। ਕੁਝ ਸਮਾਂ ਆਪ ਸਭ ਸੰਗਤਾਂ ਦੇ ਨਾਲ ਗੁਰਮਤਿ ਦੇ ਆਧਾਰ ਤੇ ਸਤਸੰਗ ਜੀ ਵਿਚਾਰ ਕਰਨ ਦਾ ਯਤਨ ਕਰਾਂਗੇ। ਮੱਸਿਆ ਕੀ ਹੈ? ਮੱਸਿਆ ਕੋਈ ਕਰਮਕਾਂਡ ਨਹੀਂ, ਮੱਸਿਆ ਕੋਈ ਵਹਿਮ ਭਰਮ ਨਹੀਂ, ਮੱਸਿਆ ਕੇਵਲ ਸਮੇਂ ਦੀ ਇਕਾਈ ਹੈ। ਪੁਰਾਤਨ ਸਮੇਂ ਨੂੰ ਮਾਪਣ ਦੇ ਲਈ ਜੋ ਢੰਗ ਵਸੀਲੇ ਵਰਤੇ ਜਾਂਦੇ ਸਨ, ਜਿਵੇਂ ਸੰਗਰਾਂਦ, ਮੱਸਿਆ ਆਦਿਕ, ਮੱਸਿਆ ਦੇ ਆਧਾਰ ਤੇ ਕੁਝ ਕੈਲੰਡਰ ਹੋਂਦ ਦੇ ਵਿੱਚ ਆਏ। ਇਸੇ ਤਰ੍ਹਾਂ ਸੂਰਜ ਦੇ ਆਧਾਰ ਤੇ, ਸੰਗਰਾਂਦ ਦੇ ਆਧਾਰ ਤੇ ਕੁਝ ਕੈਲੰਡਰ ਸਤਸੰਗ ਜੀ ਹੋਂਦ ਦੇ ਵਿੱਚ ਆਏ ਹਨ। ਮੱਸਿਆ ਦਾ ਸੰਬੰਧ ਚੰਦਰਮਾ ਦੇ ਨਾਲ ਹੈ। ਇਹ ਅਨੁਮਾਨ ਲਾਇਆ ਜਾਂਦਾ ਹੈ ਕਿ ਜਿਸ ਸਮੇਂ ਚੰਦਰਮਾ ਦਿਖਾਈ ਨਾ ਦਵੇ, ਹਨੇਰੇ ਦਾ ਪੱਖ ਹੋਵੇ, ਉਸ ਰਾਤ ਨੂੰ ਮੱਸਿਆ ਦੀ ਰਾਤ ਕਿਹਾ ਜਾਂਦਾ ਹੈ। ਸਤਸੰਗਤ ਜੀ, ਸਮੇਂ ਨੂੰ ਮਾਪਣ ਦੇ ਲਈ ਹੀ ਇਹ ਯਤਨ ਕੀਤੇ ਜਾਂਦੇ ਸਨ ਅਤੇ ਦਿਨ ਮਿਥੇ ਹੋਏ ਹੁੰਦੇ ਸਨ। ਉਹਨਾਂ ਦਿਨਾਂ ਤੇ ਲੋਕ ਆਪੋ ਆਪਣੇ ਸਤਸੰਗਤ ਜੀ, ਭਾਵੇਂ ਉਹ ਧਾਰਮਿਕ ਕਾਰਜ ਹੋਣ, ਭਾਵੇਂ ਉਹ ਸਮਾਜਿਕ ਕਾਰਜ ਹੋਣ, ਕਰਿਆ ਕਰਦੇ ਸਨ। ਮੱਸਿਆ ਕੋਈ ਕਰਮਕਾਂਡ ਨਹੀਂ ਹੈ, ਮੱਸਿਆ ਸਮੇਂ ਦੀ ਇਕਾਈ ਹੈ। ਇਹ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜੇ ਆਪਾਂ ਵੇਖੀਏ ਕਿ ਮੱਸਿਆ ਮਨਾਉਣੀ ਕਿਸ ਤਰ੍ਹਾਂ ਚਾਹੀਦੀ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੋ ਸਾਨੂੰ ਗੁਰਬਾਣੀ ਦੇ ਅਨੁਸਾਰ ਸਮਝਾਉਂਦੇ ਹਨ।
ਕਿ ਜਿਵੇਂ ਬਾਹਰ ਮੁਖੀ ਹਨੇਰੇ ਦੀ ਸੋਝੀ ਆ ਜਾਂਦੀ ਹੈ, ਸਾਨੂੰ ਪਤਾ ਲੱਗ ਜਾਂਦਾ ਹੈ ਹਨੇਰਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਯਤਨ ਕਰਦੇ ਨੇ ਕਿ ਸ਼ਬਦ ਦਾ ਸਤਸੰਗਤ ਜੀ ਪ੍ਰਕਾਸ਼ ਬਖਸ਼ਣਗੇ, ਸ਼ਬਦ ਦੀ ਰੋਸ਼ਨੀ ਬਖਸ਼ਣਗੇ ਕਿ ਸ਼ਬਦ ਦੇ ਦੁਆਰਾ ਅਸੀਂ ਆਪਣੇ ਅੰਦਰੋਂ ਹਨੇਰੇ ਨੂੰ ਦੂਰ ਕਰੀਏ, ਅੰਦਰ ਦੇ ਹਨੇਰੇ ਦਾ ਸਾਨੂੰ ਪਤਾ ਲੱਗੇ, ਅੰਦਰ ਦੇ ਹਨੇਰੇ ਦੀ ਸਾਨੂੰ ਸਮਝ ਆਵੇ। ਇਹ ਸਾਨੂੰ ਗੁਰਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਣਗੇ, ਆਪਾਂ ਵਿਚਾਰ ਕਰਾਂਗੇ। ਸੋ ਗੁਰਮੁਖੋ, ਜੇ ਇਕੱਤਰਤਾ ਦੀ ਗੱਲ ਕਰਦੇ ਹਾਂ ਤਾਂ ਫਿਰ ਇਹ ਪੁਰਾਤਨ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਇਕੱਤਰਤਾ ਹੁੰਦੀ ਹੈ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਖੂਹ ਲਵਾਇਆ ਕਰਦੇ ਸਨ, ਉਹਨਾਂ ਨੂੰ ਗੇੜਨਾ, ਬਲਦਾਂ ਨੂੰ ਲਿਆਉਣਾ, ਸੰਗਤ ਨੇ ਆਉਣਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਣੇ, ਇਹ ਪੁਰਾਤਨੀ ਸੰਗਤਾਂ ਦੀ ਇਕੱਤਰਤਾ ਹੁੰਦੀ ਸੀ। ਹੁਣ ਇਹ ਕਿ ਇਹ ਯੋਗ ਹੈ ਕਿ ਜਾਂ ਅਯੋਗ ਹੈ? ਸਤ ਸੰਗਤ ਜੀ, ਜੇ ਤਾਂ ਆਪਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਾਂ, ਜੇ ਤਾਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਫਿਰ ਤਾਂ ਇਹ ਯੋਗ ਹੈ। ਤੇ ਜੇ ਆਪਾਂ ਕਰਮਾਂ ਕਾਂਡਾਂ ਦੇ ਵਿੱਚ ਪਏ ਹੋਏ ਹਾਂ ਤੇ ਫਿਰ ਇਹ ਅਯੋਗ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਨਾ ਹੈ ਗੁਰਮੁਖੋ। ਕਿਉਂ? ਕਿਉਂਕਿ ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਜਿਹਦੇ ਉੱਤੇ ਵਾਹਿਗੁਰੂ ਦੀ ਰਹਿਮਤ ਹੈ, ਜਿਹਦੇ ਉੱਤੇ ਵਾਹਿਗੁਰੂ ਦੀ ਨਜ਼ਰ ਹੈ, ਉਹਦੇ ਲਈ ਸਾਰਾ ਹੀ ਸਮਾਂ ਸਤਸੰਗਤ ਜੀ ਸੁਭਾਗਾ ਭਰਿਆ ਬਣ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਵੀ ਕਿਰਪਾ ਕਰਕੇ ਸਮਝਾਉਂਦੇ ਹਨ, ਅਮਾਵਸਿਆ ਚੰਦ ਗੁਪਤ ਗੈਣਾਰ, ਬੁੱਝੋ ਗਿਆਨੀ ਸ਼ਬਦ ਵਿਚਾਰ। ਕਿ ਭਾਈ ਬੁੱਝ ਕਿ ਅੰਦਰ ਦਾ ਹਨੇਰਾ ਕਿਸ ਤਰ੍ਹਾਂ ਦੂਰ ਹੋਵੇਗਾ, ਜਿਹੜੀਆਂ ਸਾਡੇ ਅੰਦਰ ਕਮੀਆਂ ਨੇ, ਜਿਹੜੀਆਂ ਊਣਤਾਈਆਂ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਦੂਰ ਕਰਨਾ ਹੈ। ਤੇ ਉਹ ਅੰਦਰ ਦਾ ਹਨੇਰਾ ਸਤਸੰਗਤ ਜੀ ਸ਼ਬਦ ਰੂਪੀ ਦੀਵੇ ਦੇ ਦੁਆਰਾ, ਸਤਿਗੁਰ ਸ਼ਬਦ ਉਜਾਰੋ ਦੀਪਾ, ਉਸ ਦੀਪ ਦੇ ਦੁਆਰਾ ਹੀ ਦੂਰ ਹੋਵੇਗਾ। ਸੱਚੇ ਪਾਤਸ਼ਾਹ ਜੀ ਕਹਿੰਦੇ, ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ RAM ਸਮਾਰਹੁ। ਅਮਾਵਸ ਕਹਿੰਦੇ ਨੇ ਮੱਸਿਆ ਦੀ ਰਾਤ ਨੂੰ, ਭਾਵ ਮੱਸਿਆ ਨੂੰ। ਅਮਾਵਸ ਮਹਿ ਆਸ ਨਿਵਾਰਹੁ, ਭਾਈ ਸਾਰੀਆਂ ਆਸਾਂ ਨੂੰ ਛੱਡ ਕੇ ਇੱਕ ਆਸ ਰੱਖਣੀ ਤੇ ਉਹ ਕੇਵਲ ਵਾਹਿਗੁਰੂ ਦੇ ਉੱਤੇ ਰੱਖਣੀ ਹੈ, ਅਕਾਲ ਪੁਰਖ ਪਰਮਾਤਮਾ ਦੇ ਉੱਤੇ ਰੱਖਣੀ ਹੈ ਆਸ। ਤੇ ਜਦੋਂ ਵਾਹਿਗੁਰੂ ਦੇ ਉੱਤੇ ਆਸ ਰੱਖਦੇ ਹਾਂ ਸਤ ਸੰਗਤ ਜੀ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ ਨੇ, ਬਖਸ਼ਿਸ਼ਾਂ ਕਰਦੇ ਨੇ। ਅੰਤਰਜਾਮੀ RAM ਸਮਾਰੋਹ, ਜੋ RAM ਅੰਤਰਜਾਮੀ ਹੈ, ਸਾਡੇ ਘਟ ਘਟ ਹਿਰਦੇ ਨੂੰ ਜਾਣਨ ਵਾਲਾ ਹੈ, ਜੋ ਰਮਿਆ ਹੋਇਆ ਹੈ, ਉਹਨੂੰ ਭਾਈ ਯਾਦ ਕਰੋ, ਉਹਨੂੰ ਚੇਤੇ ਕਰੋ। ਇਸ ਤਰ੍ਹਾਂ ਆਪਾਂ ਗੁਰਬਾਣੀ ਦਾ ਆਸਰਾ ਲੈਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਆਪਾਂ ਪੜ੍ਹਦੇ ਹਾਂ ਗੁਰਬਾਣੀ ਦੇ ਅੰਦਰ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ।
ਅਸਲ ਦੇ ਵਿੱਚ ਤਾਂ ਭਾਈ ਜਦੋਂ ਹਿਰਦੇ 'ਚ ਸੰਤੋਖ ਆਵੇਗਾ ਤਾਂ ਹੀ ਤਾਂ ਅੰਦਰ ਦਾ ਹਨੇਰਾ ਦੂਰ ਹੋਵੇਗਾ ਨਾ। ਤੇ ਜਦੋਂ ਸੰਤੋਖ ਆ ਗਿਆ ਫਿਰ ਆਤਮ ਕਰਕੇ ਸੁਖੀ ਹੋਵਾਂਗੇ, ਭਾਵ ਕਿ ਹਿਰਦੇ ਦਾ ਸੁੱਖ ਮਿਲੇਗਾ। ਤੇ ਉਹ ਸੁੱਖ ਗੁਰਮੁਖੋ ਗੁਰੂ ਦੇ ਪਾਸੋਂ ਮਿਲਦਾ, ਹੋਰ ਕਿਤੇ ਉਹ ਨਹੀਂ ਮਿਲਦਾ। ਤਨ ਮਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਫਿਰ ਤਨ ਕਰਕੇ ਮਨ ਕਰਕੇ ਸੀਤਲ ਹੋ ਜਾਈਦਾ। ਕਿਉਂ ਹੋ ਜਾਈਦਾ? ਕਿਉਂਕਿ ਪ੍ਰਭੂ ਪਰਮਾਤਮਾ ਨੇ ਫਿਰ ਸੇਵਾ ਬਖਸ਼ੀ ਹੈ। ਕਿਹੜੀ ਸੇਵਾ? ਕਿ ਭਾਈ ਪ੍ਰਭ ਕੀ ਸੇਵ। ਸੇਵਾ ਦੇ ਦੁਆਰਾ ਹਿਰਦੇ ਦੀ ਸ਼ਾਂਤੀ ਹੈ। ਤੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਸੇਵਾ ਕੀਤੀ ਉਹਨਾਂ ਦੀ ਭੈੜੀ ਮੱਤ ਦੂਰ ਹੋ ਜਾਂਦੀ ਹੈ ਸੰਗਤ ਦੇ ਵਿੱਚ ਆਉਣ ਦੇ ਸਦਕਾ। ਦੁਰਮਤ ਮਿਟੀ ਹਉਮੈ ਛੁੱਟੀ ਸਿਮਰਤ ਹਰ ਕੋ ਨਾਮ। ਦੁਰਮਤ ਕਹਿੰਦੇ ਨੇ ਭੈੜੀ ਮੱਤ ਨੂੰ। ਦੁਰਮਤ ਮਿਟੀ ਉਹਨਾਂ ਦੀ ਦੁਰਮਤ, ਉਹਨਾਂ ਦੀ ਭੈੜੀ ਮੱਤ ਖਤਮ ਹੋ ਗਈ। ਦੁਰਮਤ ਮਿਟੀ ਹਉਮੈ ਛੁੱਟੀ, ਛੁੱਟ ਗਈ। ਕਿੱਦਾਂ ਛੁੱਟੀ ਜੀ? ਕਿਉਂਕਿ ਗੁਰਮੁਖੋ ਜਦੋਂ ਆਪਾਂ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਬਚਨ ਪੜ੍ਹਦੇ ਹਾਂ ਤੇ ਉਹਨਾਂ ਬਚਨਾਂ ਦਾ ਲਾਹਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਉਹ ਦੁਰਮਤ ਕਿੱਦਾਂ ਮਿਟੀ, ਕਿੱਦਾਂ ਛੁੱਟੀ ਜੀ? ਉਹ ਦੁਰਮਤ ਛੁੱਟ ਗਈ ਸਿਮਰਤ ਹਰ ਕੋ ਨਾਮ, ਹਰੀ ਪਰਮਾਤਮਾ ਦੇ ਸਿਮਰਨ ਕਰਨ ਦੇ ਸਦਕਾ। ਇਹਦੇ ਲਈ ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ। ਇਹਦੇ ਲਈ ਸਤਸੰਗਤ ਜੀ ਪ੍ਰਭੂ ਪਰਮਾਤਮਾ ਦੀ ਸ਼ਰਨ 'ਚ ਆਉਣਾ ਜ਼ਰੂਰੀ ਹੈ। ਤੇ ਜਦੋਂ ਸ਼ਰਨ 'ਚ ਆਉਂਦੇ ਹਾਂ ਫਿਰ ਆਪ ਤਰਿਆ ਕੁਟੰਬ ਸਿਓ ਗੁਣ ਗੋਬਿੰਦ ਪ੍ਰਭ ਰਵਣ। ਉਹ ਭਾਈ ਆਪ ਵੀ ਤਰਦੇ ਨੇ ਤੇ ਹੋਰਨਾਂ ਨੂੰ ਵੀ ਤਾਰ ਲੈਂਦੇ ਨੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ। ਪੂਰੇ ਗੁਰੂ ਨੇ ਰਹਿਮਤ ਕੀਤੀ, ਉਹਨਾਂ ਨੂੰ ਸਦੀਵੀ ਸੁਖ ਬਖਸ਼ ਦਿੱਤਾ ਤੇ ਹਿਰਦੇ ਦਾ ਟਿਕਾ ਬਖਸ਼ ਦਿੱਤਾ, ਜਿਹੜੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਏ। ਸੋ ਗੁਰਮੁਖੋ ਅੱਜ ਮੱਸਿਆ ਹੈ, ਆਪ ਸਰਬੱਤ ਸੰਗਤਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦੇ ਨਾਲ ਜੁੜ ਕਰਕੇ ਰੱਖਣ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ। ਸਤਿਗੁਰੂ ਜੀ ਕਿਰਪਾ ਕਰਨ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣ, ਦੁੱਖਾਂ ਕਲੇਸ਼ਾਂ ਦਲਿੱਦਰਾਂ ਦਾ ਨਾਸ਼ ਹੋਵੇ। ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੀਏ, ਸੇਵਾ ਕਰੀਏ, ਸਿਮਰਨ ਕਰੀਏ, ਨਸ਼ਿਆਂ ਦਾ ਤਿਆਗ ਕਰੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ, ਤਾਂ ਹੀ ਸਤਸੰਗਤ ਜੀ ਗੁਰੂ ਦੇ ਚਰਨਾਂ 'ਚ ਆਉਣਾ ਸਫਲਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਸਤਿਗੁਰੂ ਜੀ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਰਹਿਮਤ ਕਰੋ, ਕਿਰਪਾ ਕਰੋ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਦੀ ਮੁਆਫੀ ਗੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।